ਵੇਖਦਾ ਕੀ ਆ ਮੇਰੇ ਸ਼ੇਰ ਪੁੱਤ, ਇੱਕ ਵਾਰੀ ਚ ਨਾ ਗਾਟਾ ਤਾਰ ਦੇ।
ਕਿੱਥਾਂ ਗੁਜ਼ਾਰੀ ਆਈ ਰਾਤ ਵੇ ਮੈਡਾਂ ਜੀ ਦਲੀਲਾਂ ਦੇ ਵਾਤ ਵੇ, ਚੰਨ ਕਿੱਥਾਂ ਗੁਜ਼ਾਰੀ ਆਈ ਕੋਠੇ ਤੇ ਮਾਈ ਕੋਠੜਾ।
ਆ ਤਾਂ ਪੁੱਤ ਤੇਰੀ ਸੋਚ ਬਹੁਤ ਵਧੀਆ ਤੀ ਜਿਹੜੀ ਤੈਂ ਫੌਜ ਦੀ ਨੌਕਰੀ ਚੁਣੀ, ਨਾਲੇ ਤੇਰੀ ਰੀਝ ਪੂਰੀ ਹੋ ਗਈ। ਛੋਟਾ ਹੁੰਦਾ ਕਹਿੰਦਾ ਹੁੰਦਾ ਸੀ ਮੈਂ ਤਾਂ ਫੌਜੀ ਬਣੂੰਗਾ ਬਾਪੂ, ਫੌਜੀ।
ਦੇਖ ਲੈ ਬਾਪੂ, ਮੈਂ ਦਿਨ ਰਾਤ ਮਿਹਨਤ ਕਰੀ ਐ, ਰਾਤਾਂ ਨੂੰ ਜਾਗਿਆ, ਸਵੇਰੇ ਉੱਠ ਕੇ ਭੱਜਿਆ ਮੈਂ ਕੱਚਿਆਂ ਪੈਸੇ ਸੜਕਾਂ ਤੇ, ਤਾਂ ਕਿਤੇ ਜਾ ਕੇ ਮੈਂ ਫੌਜੀ ਭਰਤੀ ਹੋਇਆ।
ਫਿਰ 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 ਪੁੱਤ ਤੈਨੂੰ ਫਲ ਵੀ ਮਿਲਿਆ, ਨੌਕਰੀ ਵੀ ਮਿਲ ਗਈ ਜੇ ਮਿਹਨਤ ਕਰੀ ਤੀ।
ਹਾਂ ਬਾ ਮਿਹਨਤ ਦੇਖ ਲੈ ਬਾਪੂ, ਰੰਗ ਲਿਆ ਤੇ ਮੇਰੀ ਮਿਹਨਤ ਨੇ।
ਹਾਂ ਪੁੱਤ, ਇੱਕ ਗੱਲ ਹੋਰ ਹੈ, ਜੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ, ਰਾਤਾਂ ਨੂੰ ਜਾਗਦੇ ਹੋ, ਤਾਂ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ।
ਸਾਡੇ ਡਿਊਟੀ ਬਾਪੂ, ਹੱਦਾਂ ਸਰਹੱਦਾਂ 'ਚ ਜਾਗਣਾ, ਉੱਥੇ ਪਹਿਰਾ ਦੇਣਾ, ਇਹ ਜਿਹੜੀ ਦੇਸ਼ ਦੀ ਸੇਵਾ ਨਾ, ਇਹ ਕਰਮਾਂ ਵਾਲਿਆਂ ਨੂੰ ਮਿਲ ਜਾਂਦੀ ਬਾਪੂ।
ਡਿਊਟੀ ਵੀ ਹੈ, ਫਰਜ਼ ਵੀ।
ਹਾਂ, ਪਰ ਮੈਂ ਆਪਦੇ ਫਰਜ਼ ਤੋਂ ਕਦੇ ਪਿੱਛੇ ਨਹੀਂ ਮੁੜਦਾ ਬਾਪੂ, ਤੈਨੂੰ ਚੰਗੀ ਤਰ੍ਹਾਂ ਪਤਾ ਹੈ।
ਕੋਈ ਨਾ ਸ਼ੇਰਾ, ਤੇਰਾ ਬਾਪ ਤੇਰੇ ਨਾਲ ਹੈ।
ਬਸ ਫੇਰ ਤੇਰਾ ਬਹੁਤ ਹੌਸਲਾ ਬਾਪੂ ਮੈਨੂੰ,
ਹਾਂ, ਪਤਾ ਕੀ ਹੈ, ਪੰਜਾਬੀ ਤਾਂ ਉਹੀ ਨਹੀਂ ਡਰਦੇ ਹੁੰਦੇ, ਚਾਹੇ ਗੋਲੀ ਸਾਲੀ ਸਿੱਧੀ ਹਿੱਕ ਚ ਆ ਕੇ ਵੱਜੇ।
ਇਹ ਤਾਂ ਸਾਡੇ ਖੂਨ 'ਚ ਹੀ ਹੈ। ਬਾਪੂ ਮੈਂ ਵੀ ਇਹੀ ਕਰਦਾ ਹੁੰਦਾ ਕਈ ਵਾਰ, ਸੋਚਦਾ ਹੁੰਦਾ ਵੀ ਜਦੋਂ ਕਦੇ ਮੁਕਾਬਲਾ ਹੋਵੇ ਤਾਂ ਗੋਲੀ ਮੇਰੀ ਪਿੱਠ 'ਚ ਨਾ ਵੱਜੇ, ਸਿੱਧੀ ਮੇਰੇ ਸੀਨੇ 'ਚ ਵੱਜੇ, ਫੇਰ ਸਵਾਦ ਆਵੇ।
ਉਹ ਤਾਂ ਪੁੱਤ ਠੀਕ ਹੈ, ਪਰ ਹੁਣ ਥੋੜ੍ਹਾ ਜਿਹਾ ਮਨ ਹੌਲਾ ਜਿਹਾ ਤਾਂ ਹੋ ਹੀ ਜਾਂਦਾ।
ਉਹ ਬਾਪੂ ਕਿੱਡੀ ਗੱਲ ਹੈ।
ਤੇਰੇ ਦੋ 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 ਤਿੰਨ ਦਿਨ ਰਹਿ ਗਏ ਛੁੱਟੀ ਦੇ, ਫੇਰ ਤੂੰ ਵਗ ਜਾਏਗਾ।
ਉਹ ਬਾਪੂ ਦੇਖ, ਤੂੰ ਨਾ ਮਨ ਹੌਲਾ ਕਰ, ਠੀਕ ਹੈ? ਆ ਸਾਲ ਛੇ ਮਹੀਨੇ ਬਾਅਦ ਫੇਰ ਆ ਜਾਊਂਗਾ ਮੈਂ ਦੋ ਮਹੀਨੇ ਛੁੱਟੀ ਤੇ, ਕਿੱਡੀ ਗੱਲ ਹੈ।
ਓਹੋ ਪੁੱਤ, ਮੈਂ ਤਾਂ ਆਪਦੇ ਦਿਲ 'ਤੇ ਪੱਥਰ ਧਰ ਲੂੰਗਾ, ਜਿਹੜੀ ਉਹ ਤੇਰੇ ਲੜ ਲੱਗੀ ਹੈ ਉਹਦੇ ਬਾਰੇ ਸੋਚਣ ਲੱਗ ਜਾਂਦਾ।
ਉਹ ਚੱਲ ਕੋਈ ਨਾ ਬਾਪੂ, ਮੇਰੇ ਤੇ ਮੋਢੇ ਦੋ ਦੋ ਜ਼ਿੰਮੇਵਾਰੀਆਂ ਨੇ, ਇੱਕ ਘਰ ਦੀ, ਇੱਕ ਦੇਸ਼ ਦੀ, ਹੱਦ ਸਰਹੱਦ ਦੀ।
ਉਹ ਤਾਂ ਪਤਾ
ਜਿੰਨੀ ਮੈਨੂੰ ਸੋਚ ਆਪਦੇ ਪਰਿਵਾਰ ਦੀ ਹੈ, ਉਦੋਂ ਵੱਧ ਕੇ ਸੋਚ ਮੈਨੂੰ ਆਪਦੇ ਦੇਸ਼ ਦੀ, ਆਪਦੀ ਕੌਮ ਦੀ ਹੈ।
ਉਹ ਤਾਂ ਪੁੱਤ ਹੈਗੀ ਹੈ, ਜਦੋਂ ਤਾਂ ਨੌਕਰੀ ਇਹੋ ਜਿਹੀ ਚੁਣੀ ਹੈ।
ਬਸ ਫੇਰ।
ਐਂ ਤਾਂ ਮੈਨੂੰ ਪਤੀ ਹੈ ਪੁੱਤ, ਹਲੇ ਦੋ ਦਿਨ ਤਾਂ ਹੈਗੇ ਸਾਡੇ ਲਵੇ, ਉਦੋਂ ਬਾਅਦ ਤੂੰ ਵਗ ਜਾਏਗਾ, ਤਾਂ ਕਰਕੇ ਮਨ ਹੌਲਾ ਜਿਹਾ ਕਰ ਲੈ।
ਓਏ ਬਾਪੂ, ਤੂੰ ਕਿਉਂ ਢੇਰੀ ਢਾਹ ਕੇ ਬਹਿ ਗਿਆ ਹੈਂ? ਮੈਂ ਤਾਂ ਤੇਰਾ ਕਿੰਨਾ ਹੌਸਲਾ ਹੈ, ਤੂੰ ਮੈਨੂੰ ਡੋਬਣ ਲੱਗਣਾ ਜੰਮੀ, ਸਗੋਂ ਮੈਨੂੰ ਸ਼ਾਬਾਸ਼ੇ ਦੇ। ਅੱਛੀ ਮੈਨੂੰ ਫੇਰ ਆ ਜਾਊਂਗਾ ਮੈਂ, ਕਿੱਡੀ ਗੱਲ ਹੈ।
ਚਾਹ ਪੀ ਲਓ।
ਲਿਆ ਪੁੱਤ।
ਲੈ ਬਾਪੂ।
ਪੀ ਲਈ ਚਾਹ?
ਨਹੀਂ ਪੀਤੀ ਮੈਂ।
ਕੋਈ ਨਾ, ਪੀ ਲੈ, ਮੈਂ ਆਉਣਾ।
ਆਹ ਦੇਖ ਲੈ ਪੁੱਤ, ਤਾਂ ਹੀ ਕਹਿੰਦਾ ਤੀ, ਉਹਦਾ ਮੂੰਹ ਦੇਖ ਲੈ ਕਿਵੇਂ ਉੱਤਰ ਰਿਹਾ।
ਬਾਪ ਬਾਪੂ, ਇਹ ਤਾਂ ਸਰਕਾਰਾਂ ਦੇ ਬੰਨੇ ਹੋਏ ਆ, ਸਾਡੀ ਮਜਬੂਰੀ ਹੈ। ਸਾਨੂੰ ਘਰ ਤੋਂ ਪਹਿਲਾਂ ਆਪਦੀ ਡਿਊਟੀ ਪਿਆਰੀ ਹੈ।
ਉਹ ਤਾਂ ਪੁੱਤ ਹੈਗਾ।
ਬਸ ਫੇਰ ਚੱਲ ਕੋਈ ਨਾ ਬਾਪੂ, ਚਾਹ ਪੀ। ਪ੍ਰੀਤ, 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 ਕੀ ਹੋ ਗਿਆ? ਕਿਹੜੇ ਖੋਲਾਂ ਚ ਗੁਆਚ ਰਹੀ ਹੈ ਤੂੰ? ਕੀ ਗੱਲ ਹੈ?
ਦੋ ਮਹੀਨੇ ਕਿਵੇਂ ਲੰਘ ਗਏ, ਪਤਾ ਹੀ ਨਹੀਂ ਲੱਗਿਆ। ਤੁਸੀਂ ਹੁਣ ਚਲੇ ਜਾਓਗੇ?
ਦੇਖ, ਮੈਨੂੰ ਜਾਣਾ ਪੈਣਾ ਹੈ, ਮੇਰੀ ਮਜਬੂਰੀ ਹੈ।
ਪਰ ਮੈਂ ਨਹੀਂ ਤੁਹਾਨੂੰ ਜਾਣ ਦੇਣਾ।
ਉਹ ਕੰਮ ਵਾਲੀ, ਦਿਲ ਛੋਟਾ ਕਿਉਂ ਕਰਦੀ ਹੈ ਤੂੰ? ਉਦੋਂ ਦੇਖੀ ਬਾਪੂ ਢੇਰੀ ਢਾਹ ਕੇ ਬਹਿ ਗਿਆ, ਇਧਰੋਂ ਤੂੰ ਬੈਠ ਗਈ। ਆ ਗੱਲਾਂ ਕਰਨੇ ਸਮਾਂ ਹੱਸ ਹੱਸ ਕੇ ਵਿਦਾ ਕਰ ਮੈਨੂੰ। ਛੇ ਮਹੀਨੇ ਬਾਅਦ ਮੈਂ ਫੇਰ ਆ ਜਾਊਂਗਾ, ਕਿੱਡੀ ਗੱਲ ਹੈ ਇਹ?
ਮੇਰਾ ਜੀ ਨਹੀਂ ਲੱਗਣਾ।
ਇਹ ਚੱਲ ਕੋਈ ਨਾ, ਜੀ ਤਾਂ ਲਾਉਣਾ ਪੈਂਦਾ ਹੈਗਾ, ਸਾਡਾ ਕਿਹੜਾ ਜੀ ਲੱਗਦਾ ਹੈਗਾ ਹੈ। ਕੰਮ ਲਈ ਕੁਛ ਨਹੀਂ ਹੁੰਦਾ, ਰੋਆ ਨਹੀਂ ਕਰਦੇ, ਮਨ ਹੌਲਾ ਨਹੀਂ ਕਰਿਆ ਕਰਦੇ। ਸਮਾਂ ਬਾਪੂ ਨੂੰ ਵੀ ਸਮਝਾ ਤੂੰ।
ਜੇ ਤੁਸੀਂ ਐਂ ਕਰੋ, ਮੈਨੂੰ ਵੀ ਨਾਲ ਹੀ ਲੈ ਜਾਓ।
ਚੱਲ ਕੋਈ ਨਾ, ਮੈਂ ਕਰੂੰਗਾ ਕੋਈ ਹੀਲਾ ਵਸੀਲਾ, ਠੰਡ ਰੱਖ ਤੂੰ।
ਤੁਸੀਂ ਨਾ ਜਾਓ, ਮੈਂ ਨਹੀਂ ਜਾਣ ਦੇਣਾ।
ਇਹ ਕੰਮ ਲਈ ਇਹ ਕਿਉਂ ਦੇਖੀ ਨਾ ਤੂੰ ਆਪਦਾ ਮੂਡ ਖਰਾਬ ਕਰਦੀ ਹੈ, ਨਾਲੇ ਮੇਰਾ ਮੂਡ ਖਰਾਬ ਕਰਦੀ ਹੈ। ਸਮਾਂ ਹੱਸ ਹੱਸ ਕੇ ਵਿਦਾ ਕਰ ਮੈਨੂੰ। ਕਦੇ ਫੌਜਣਾ ਰੋਇਆ ਕਰਦੀ ਨੇ? ਐਂ ਦੱਸ, ਸੋਹਣੀ ਲੱਗਦੇ ਰੋਂਦੇ ਕਦੇ? ਹੈ ਕਮਲੀ, ਜਿੱਦੇ ਮੈਂ ਸ਼ਹੀਦ ਹੋ ਗਿਆ ਫਿਰ ਉਹਦੇ ਕੀ ਹੋਊਗਾ?
ਐ ਨਾ ਕਹੋ, ਤੁਹਾਨੂੰ ਮੇਰੀ ਵੀ ਉਮਰ ਲੱਗ ਜਾਵੇ।
ਮੇਰੀ ਗੱਲ ਸੁਣ ਲੈ। ਚੱਲ ਕੋਈ ਨਾ, ਤਾਂ ਅੱਖ 'ਚੋਂ ਹੰਝੂ ਨੀ ਡੇਗਣੇ, ਠੀਕ ਹੈ? ਤੇ ਬਾਪੂ ਨੂੰ ਸਮਝਾਉਣ ਵਾਲੇ ਤੇ ਮੇਰੀ ਗੱਲ ਸੁਣ ਧਿਆਨ ਨਾਲ, ਦੋ ਦਿਨ ਰਹਿ ਗਏ, ਮੰਮੀ ਨੂੰ ਔਰ ਜਾਗਰ ਨੂੰ ਫੋਨ ਕਰ ਦੇ, ਆ ਜਾਣਗੇ ਉਹ।
ਕਿਉਂ?
ਜਾਂਦੇ ਵਾਰ ਮਿਲ ਜਾਣਗੇ ਮੈਨੂੰ।
ਕਿਉਂ, ਮੁੜ ਕੇ ਤੁਸੀਂ ਆਉਣਾ ਨਹੀਂ?
ਹੈ ਕਾਂਬਲੀ, ਫੇਰ ਉਹੀ ਜਿਹੀਆਂ ਗੱਲਾਂ ਲੱਗੀ ਕਰਨ ਜਵਾਕਾਂ ਵਾਲੀਆਂ, ਨਿਆਣੀ ਮੱਤ। ਮੈਂ ਛੇ ਮਹੀਨੇ ਬਾਅਦ ਫੇਰ ਆ ਜਾਊਂਗਾ, ਚੰਗਾ?
ਤੁਸੀਂ ਛੁੱਟੀਆਂ ਹੋਰ ਲੈ ਲਓ ਨਾ।
ਇਹ ਤਾਂ ਸਰਕਾਰ ਦੇ ਬੰਨੇ ਹੋਏ ਆ, ਜਿੰਨੀ ਕੁ ਸਾਨੂੰ ਪਰਮਿਸ਼ਨ ਮਿਲਦੀ ਹੈ ਉਨੀ ਕੁ ਹੈ, ਅਸੀਂ ਕਿਹੜਾ ਮਰਜ਼ੀ ਦੇ ਮਾਲਕ ਆ। ਚੱਲ ਕੋਈ ਨਾ, ਕੰਮ ਕਰ ਲੈ, ਰੋ ਨਾ, ਮਨ ਨਾ ਹੌਲਾ ਕਰ, ਕੋਈ ਨਾ ਕੋਈ ਨਾ, ਚੰਗਾ? ਤੈਨੂੰ ਮੇਰੀ ਸਹੁੰ ਜੇ ਰੋਏ, ਸਿਆਣੀ ਬਣਿਆ ਕਰਦੇ ਨੇ।
ਕਿਵੇਂ ਸਿਆਣੀ ਬਣਾ, ਕਿਵੇਂ ਤੋਰਦਾ ਤੁਹਾਨੂੰ? ਤੁਹਾਨੂੰ ਪਤਾ ਮੈਂ ਇਕੱਲੀ ਇੱਥੇ ਕਿਵੇਂ ਦਿਨ ਕੱਢਦੀ ਆ।
ਚੱਲ ਕੋਈ ਨਾ, ਤੂੰ ਉੱਥੇ ਕਹਾਂ ਵਗ ਜੀ, ਫਿਰ ਜਾਗਰ ਲੈ ਜੂਗਾ ਤੈਨੂੰ, ਨਹੀਂ ਬਾਪੂ ਛੱਡਿਆ ਹੋਊਗਾ।
ਆਹੋ, ਤੁਹਾਡਾ ਤਾਂ ਜੀ ਲੱਗ ਜਾਂਦਾ ਨਾ ਉੱਥੇ, ਤੁਹਾਨੂੰ ਕਿਹੜਾ ਮੇਰੀ ਯਾਦ ਆਉਂਦੀ ਆ?
ਕੋਈ ਨਾ, ਇਹ ਮੇਰੀ ਵੀ ਮਜਬੂਰੀ ਸਮਝ ਫਿਰ ਤੂੰ, ਤੈਨੂੰ ਕੀ ਪਤਾ ਮੇਰਾ ਵੀ ਦਿਨ ਰਾਤ ਕਿਵੇਂ ਲੰਘਦਾ ਕਿਵੇਂ ਤੈਨੂੰ। ਕੁਛ ਨਹੀਂ ਹੁੰਦਾ, ਦਿਲ ਤੇ ਪੱਥਰ ਰੱਖਿਆ ਕਰਦੇ ਨੇ, ਠੀਕ ਹੈ?
ਹੁਣ ਕਦੋਂ ਆਉਂਗੇ?
ਬਸ ਛੇ ਮਹੀਨੇ ਦੀ ਗੱਲ ਹੈ।
ਛੇ ਮਹੀਨੇ ਤਾਂ ਐਂ ਲੰਘ ਜਾਣਗੇ, ਪਤਾ ਲੱਗਿਆ ਦੋ ਮਹੀਨੇ ਦਾ ਕਿਵੇਂ ਲੰਘੇ ਨੇ।
ਤਾਂ ਤੁਸੀਂ ਕੋਲੇ ਸੀ ਨਾ, ਤਾਂ ਨਹੀਂ ਪਤਾ ਲੱਗਿਆ।
ਬਸ ਫੇਰ ਨਹੀਂ ਚੱਲ ਕੋਈ ਨਾ, ਮੇਰੀ ਤਸਵੀਰ ਤਾਂ ਹੈਗੀ ਆ, ਮੇਰੀਆਂ ਯਾਦਾਂ ਤਾਂ ਹੈਗੀਆਂ ਤੇਰੇ ਕੋਲੇ। ਹੈ ਕੰਮ ਵਾਲੀ, ਫੋਨ ਕਰ ਲਿਆ ਕਰੂੰਗਾ। ਹੋਰ ਦੱਸ, ਔਖਾ ਤਾਂ ਬਾਪੂ ਦਾ ਬਹੁਤ ਹੈ। ਕੋਈ ਨਾ, ਰੋ ਨਾ, ਸਿਆਣੀ ਬਣ ਤੇ ਕੰਮ ਧੰਦਾ ਨਿਬੇੜ ਤੇ ਸੁਨੇਹਾ ਲਾ ਦੀ ਜਾਗਰ ਨੂੰ, ਠੀਕ ਹੈ? ਮੈਂ ਬਾਕੀ ਦੇ ਕੰਮ ਧੰਦੇ ਦੇਖ ਲਿਆ ਤੈਨੂੰ। ਰੋ ਨਾ, ਬਾਪੂ ਕੀ ਕਹੂਗਾ?
ਚੰਗਾ,
ਚੰਗਾ, ਨਾਲੇ ਬਾਪੂ ਨੂੰ ਸਮਝਾਈ ਤੂੰ। ਕੰਮ ਵਾਲੀ, ਖੁਸ਼ ਰਿਹਾ ਕਰ।
ਤੁਸੀਂ ਤਾਂ ਕਹਿਤਾ ਵੀ ਸਿਆਣੀ ਬਣ ਜਾ, ਪਰ ਚੰਦਰੇ ਦਿਲ ਨੂੰ ਕਿਵੇਂ ਸਮਝਾਵਾਂ ਜਿਹੜਾ ਤੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦਾ। ਚੱਲ ਮਨਾ, ਔਖੇ ਸੌਖੇ ਦਿਨ ਕੱਢਣੇ ਹੀ ਪੈਣਗੇ। ਮੈਨੂੰ ਪਤਾ ਹੈ ਜਿੰਨਾ ਤੁਹਾਨੂੰ ਆਪਣਾ ਦੇਸ਼ ਪਿਆਰਾ ਨਾ, ਉਨੀ ਮੈਂ ਪਿਆਰੀ ਹਾਂ। ਇਹ ਵੀ ਫਰਜ਼ ਪੂਰੇ ਕਰਨੇ ਚਾਹੀਦੇ ਆ।
ਲੈ ਬਈ ਫੌਜੀਆ, ਹੋ ਗਿਆ ਤਿਆਰ।
ਹੋ ਗਏ ਜੀ ਤਿਆਰ?
ਓਏ ਹਾਂਜੀ, ਹੋ ਗਿਆ ਮੇਰੀ ਸਰਕਾਰ। ਲੈ ਸੀਸੇ ਵੀ ਨਹੀਂ ਤੈਨੂੰ ਵੀ ਦੇਖਦਾ।
ਸ਼ੀਸ਼ੇ ਨੂੰ ਦੇਖਣ ਦੀ ਕੀ ਲੋੜ ਹੈ, ਮੇਰੀ ਅੱਖਾਂ 'ਚ ਦੇਖ ਲਓ, ਬਹੁਤ ਸੋਹਣੇ ਲੱਗ ਰਹੇ ਹੋ।
ਅੱਛਾ, ਦੇਖੀ ਕਿਤੇ ਨਜ਼ਰ ਨਾ ਲਾ ਦੀ। ਤੇ ਹੁਣ ਹੱਸ ਹੱਸ ਕੇ ਵਿਦਾ ਕਰ ਮੈਨੂੰ, ਹੁਣ ਨਾ ਕਿਤੇ ਮੂੰਹ ਜਾ ਵਸਵਸਾ ਕਰ ਲਈ ਓਏ।
ਜੀ ਤਾਂ ਨਹੀਂ ਕਰਦਾ ਭੇਜਣ ਨੂੰ,
ਕਿਉਂ, ਕੀ ਗੱਲ?
ਪਰ ਕੀ ਕਰਾਂ, ਤੁਹਾਡੇ ਫਰਜ਼ ਨੇ ਜਿਹੜੇ ਦੇਸ਼ ਲਈ, ਉਹ ਤਾਂ ਨਿਭਾਉਣੇ ਨੇ ਤੁਸੀਂ।
ਹਾਂ ਫੇਰ ਤੈਨੂੰ ਪਤਾ, ਜਿੰਨੀ ਮੈਨੂੰ ਮੇਰੀ ਡਿਊਟੀ ਪਿਆਰੀ ਹੈ ਨਾ, ਮੇਰੀ ਹੱਦ ਸਰਹੱਦ ਪਿਆਰੀ ਹੈ, ਉਨੀ ਮੈਨੂੰ ਤੂੰ ਪਿਆਰੀ ਹੈ। ਮੈਨੂੰ ਦੋਏ ਪਿਆਰੇ ਨੇ, ਦੋਵਾਂ ਨੂੰ ਪਿਆਰ ਮੈਂ ਬਰੋਬਰ ਦਾ ਕਰਦਾ। ਤੈਨੂੰ ਪਤਾ ਮੈਂ ਕਿੰਨਾ ਪ੍ਰਤੀ ਆਪਣੇ ਦੇਸ਼ ਪ੍ਰਤੀ ਕਿੰਨਾ ਵਫਾਦਾਰ ਹਾਂ।
ਮੈਨੂੰ ਸਾਰਾ ਪਤਾ ਹੈ ਜੀ, ਪਰ ਤੁਹਾਡੇ ਬਿਨਾਂ ਨਾ ਆਹ ਘਰ ਸਾਰਾ ਸੁੰਨਾ ਸੁੰਨਾ ਹੋ ਜਾਊਗਾ।
ਹਾਂ, ਚੱਲ ਕੋਈ ਨਾ, ਬਾਪੂ ਹੈਗਾ, ਨਾਲ ਮੇਰੀ ਗੱਲ ਸੁਣ, ਜੇ ਬਾਪੂ ਮਾੜਾ ਮੋਟਾ ਤੈਨੂੰ ਕਦੇ ਕੁਛ ਕਹਿ ਦੂਗਾ, ਝਿੜਕ ਦੂਗਾ, ਉਹਦੀ ਗੱਲ ਦਾ ਗੁੱਸਾ ਨਾ ਕਰੀਂ। ਪਹਿਲਾਂ ਤਾਂ ਬੇਬੇ ਹੁੰਦੀ ਤੀ ਉਦੋਂ ਗੱਲ ਹੋਰ ਤੀ, ਤੇ ਹੁਣ ਤਾਂ ਇਸ ਘਰ ਦੀ ਮਾਲਕਣ ਤੂੰ ਆ, ਜ਼ਿੰਮੇਵਾਰੀ ਤੇਰੇ ਸਿਰ ਤੇ ਨੇ ਸਾਰੀਆਂ।
ਕੋਈ ਗੱਲ ਨਹੀਂ ਜੀ, ਤੁਸੀਂ ਫਿਕਰ ਨਾ ਕਰੋ,
ਹਾਂ, ਤੇਰੇ ਹੁੰਦੇ ਮੈਨੂੰ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ ਹੈਗੀ।
ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਛੱਡ ਦਿਓ, ਬਸ ਤੁਸੀਂ ਆਪਣੇ ਦੇਸ਼ ਦੀ ਜ਼ਿੰਮੇਵਾਰੀ ਸਾਂਭੋ।
ਬਸ ਫਿਰ ਬਸ ਉਹ ਤਾਂ ਤੈਨੂੰ ਪਤਾ ਹੈ, ਪੂਰਾ ਸੌ ਪਰਸੈਂਟ ਆਪਣੇ ਦੇਸ਼ ਪ੍ਰਤੀ ਵਫਾਦਾਰ ਹਾਂ। ਜੇ ਕੁਛ ਵੀ ਹੋ ਜੇ ਆਪਦੇ ਦੇਸ਼ ਦੀ ਪਿੱਠ ਨਹੀਂ ਲੱਗਣ ਦਿੰਦਾ ਮੈਂ। ਨਾਲ ਇੱਕ ਗੱਲ ਹੋਰ, ਤੈਨੂੰ ਪਤਾ ਹੈ ਘਰ ਤੋਂ ਪਹਿਲਾਂ ਮੈਨੂੰ ਮੇਰੀ ਜ਼ਿੰਮੇਵਾਰੀ ਜਿਹੜੀ ਦੇਸ਼ ਦੀ ਹੈ ਉਹ ਜ਼ਰੂਰੀ ਹੈ। ਇੰਨਾ ਸਮਝਦਾਰ ਤੂੰ ਹੈਗੀ ਹੈ,
ਪਰ ਆਹ ਦਿਲ ਨਹੀਂ ਨਾ ਮੰਨਦਾ, ਇਹ ਨਹੀਂ ਨਾ ਲੱਗਦਾ।
ਦਿਲ ਕਿੱਥੇ ਮੰਨਦਾ ਇਹ। ਚੱਲ ਕੋਈ ਨਾ, ਤੂੰ ਫਿਰ ਦੇਖੋ ਕੀ ਗੱਲਾਂ ਫਿਰ ਹੈ ਕੰਮ ਵਾਲੀ, ਕਿੱਡੀ ਗੱਲ ਹੋ ਗਈ ਨਾ, ਗਿਆ ਤੇ ਆਇਆ ਬਸ, ਕੁਛ ਨਹੀਂ ਹੁੰਦਾ। ਰੋ ਨਾ, ਮਨ ਨਹੀਂ ਹੌਲਾ ਕਰਿਆ ਕਰਦੇ। ਤੇ ਐਂ ਦੱਸ ਮੈਨੂੰ, ਜਾਗਰ ਨੇ ਬੇਬੇ ਨੂੰ ਫੋਨ ਕਰਤਾ?
ਕੀਤਾ ਹੋਇਆਗਾ।
ਕੀ ਕਹਿੰਦੇ?
ਆਉਣ ਵਾਲੇ ਨੇ ਬਸ।
ਚਲ ਕੋਈ ਨਾ, ਫਿਰ ਤੂੰ ਮੂੰਹ ਜਿਹਾ ਨਾ ਹੋ ਕਰ, ਬੇਬੇ ਦੇਖ ਕੇ ਕਹੂਗੀ ਵੀ ਕੀ ਕਰ ਲੂਗੀ ਤਾਂ।
ਮੈਨੂੰ ਰੋਜ਼ ਫੋਨ।
ਲੈ ਗੇਟ ਖੜਕ ਗਿਆ, ਲੱਗਦਾ ਆ ਗਏ। ਜਾਂ ਖੋਲ ਕੇ ਗੇਟ, ਜਾ ਸਿਆਣੀ ਬਣਿਆ ਕਰਦੀ ਇਹ ਬੋਲੀ ਕੰਬਲੀ। ਚੱਲ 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 ਚੱਲ, ਚਿਹਰਾ ਹੱਥ ਦਾ ਸੋਹਣਾ ਲੱਗਦਾ ਤੇਰਾ। ਹੁਣ ਤੈਨੂੰ ਕੀ ਦੱਸਾਂ ਮੈਂ, ਮੇਰਾ ਮਨ ਵੀ ਕਿੰਨਾ ਉਦਾਸ ਹੈ। ਜਿਹੜੀ ਤੇਰੇ ਦਿਲ ਤੇ ਬੀਤਦੀ ਹੈ ਕਮਲੀ, ਉਹੀ ਮੇਰੇ ਦਿਲ ਤੇ ਬੀਤਦੀ ਹੈ। ਚੱਲ ਬਾਪੂ ਕੋਲ ਜਾਣਾ ਤੈਨੂੰ।
ਲੈ ਸਾਈਕਲ ਦੁਬਾਰਾ ਦਾ ਕੁੜੀ ਵੀ ਗੇਟ ਖੋਲ ਦੇ। ਆ ਗਈ, ਆ ਗਈ, ਚੱਲ ਮਾਂ।
Hi mummy.
ਹੋਰ ਠੀਕ ਆ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ? ਵਧੀਆ।
ਹਾਏ, ਮੇਰਾ ਵੀਰਾ ਵੀ ਆ ਗਿਆ।
ਔਰ ਠੀਕ ਹੈ ਕੁੜੀਏ?
ਹੋਰ ਪੁੱਤ ਮੈਨੂੰ ਆਏ ਦੱਸ, ਮੇਰੇ ਜਵਾਈ ਠੀਕ ਆ?
ਹਾਂ ਬਾਈ, ਠੀਕ ਠਾਕ। ਹਾਂ ਮੰਮੀ, ਘਰੀ ਨੇ। ਆ ਜਾਓ ਅੰਦਰ, ਆ ਜਾਓ, ਉਰੇ ਕਾਹਤੋਂ ਖੜੇ ਹੋ?
ਅੱਛਾ, ਆ ਜਾ ਪੁੱਤ, ਆ ਜਾ, ਆ ਜਾ।
ਹਾਂ ਹਾਂ, ਚੱਲ ਬਾਈ, ਚੱਲ ਚੱਲ।
ਗਰਮੀ ਤਾਂ ਕਿੰਨੀ ਹੋ ਰਹੀ ਹੈ।
ਹੋਰ ਬਾਈ?
ਹੋਰ ਆ, ਧੁੱਪੇ ਜ਼ਿਆਦੇ ਹੋ ਰਹੀ ਆ।
ਪੁੱਤ, ਪਾ ਲਿਆ ਸਮਾਨ ਸਾਰਾ ਗੌਰ ਨਾਲ?
ਹਾਂ ਬਾਪੂ, ਸਮਾਨ ਸਾਰਾ ਪਾ ਲਿਆ, ਸਾਂਭ ਲਿਆ ਮੈਂ।
ਆ ਜਾਓ ਮੰਮੀ।
ਤੇਰਾ ਹੋਰ ਨਿਗਾਹ ਮਾਰ ਲੈਂਦਾ, ਕੋਈ ਚੀਜ਼ ਰਹਿ ਜੇ।
ਹਾਂ, ਸਤਿ
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਬਸਦਾ ਰਹਿ।
ਹੋਰ ਜਾਗਰਾ?
ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ? ਦੇਖ
ਆ ਦੇਖ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ।
ਦੇਖੀ ਨਾ ਹੋ ਜਾ।
ਦੇਖੀ, ਪਰਾਂ ਨੂੰ ਹੋ ਜਾ ਮਾੜਾ ਜਿਹਾ। ਹੋ ਦੇਖੀ ਪੁੱਤ, ਇਹ ਲੈ।
ਦਾਦਾ ਮਾਂ ਕੁੜੀ ਕਰਦੀ ਉੱਥੇ ਗਈ।
ਪ੍ਰੀਤ, ਪਾਣੀ ਲੈ ਕੇ ਆ। ਬਾਈ ਬਾਈ।
ਕੀ ਗੱਲ ਪੁੱਤ, ਤਿਆਰੀਆਂ ਵੀ ਕਰ ਲਈਆਂ?
ਤੇਰੀ ਮਾਂ, ਫਿਰ ਤੈਨੂੰ ਪਤਾ ਹੀ ਹੈ ਹੁਣ ਛੁੱਟੀਆਂ ਪੂਰੀਆਂ ਹੋ ਗਈਆਂ, ਜਾਣਾ ਪੈਣਾ ਫਿਰ।
ਹੋ ਓਹੋ ਪੁੱਤ, ਮੈਨੂੰ ਤਾਂ ਐਂ ਦੀ ਵੀ ਦੁਬਾਰੇ ਫੇਰ ਬੁਲਾਵਾਂਗੇ ਤੈਨੂੰ, ਦੋ ਚਾਰ ਦਿਨ ਹੋਰ ਲਾਇਆ ਆਉਂਦਾ। ਉਹ ਤੇਰਾ ਮਾਮਾ ਕਹੀ ਜਾਂਦਾਗਾ ਬਾਲਾ, ਕਹਿੰਦਾ ਫੌਜੀ ਨਹੀਂ ਆਇਆ, ਫੌਜੀ ਨਹੀਂ ਆਇਆ।
ਉਦੋਂ ਮੈਂ ਕਾਲ ਕਾਲ ਚ ਬਸ ਇੱਕ ਦਿਨ ਲਾ ਕੇ ਤੁਹਾਡੇ ਕੋਲ ਐਂ ਵਾਪਸ ਆ ਗਿਆ।
ਹੋਰ ਪੁੱਤ?
ਉਹਨੇ ਜਿੱਦੇ ਹੁਣ ਆਇਆ ਮੈਂ ਪੰਜ ਚਾਰ ਦਿਨ ਲਾ ਕੇ ਆਉਂਗਾ ਮੈਂ।
ਹੋਰ ਛੁੱਟੀਆਂ ਵਧਾ ਲੈਂਦਾ ਪੁੱਤ ਹੋਰ।
ਹੁਣ ਮੇਰੇ ਕਿਹੜਾ ਹੱਥ 'ਚ ਮਾਂ ਇਹ ਸਾਰਾ ਕੁਛ ਤਾਂ ਜਿੰਨੀ ਸਾਨੂੰ ਅਥਾਰਟੀ ਮਿਲਦੀ ਹੈ, ਪਰਮਿਸ਼ਨ ਮਿਲਦੀ ਹੈ ਗਾਹਾਂ ਉੱਪਰੋਂ, ਅਸੀਂ ਤਾਂ ਉਸੇ ਹਿਸਾਬ ਨਾਲ।
ਪੀ ਲੈ ਪੁੱਤ, ਪਾਣੀ ਪੀ ਲੈ।
ਨਾ ਬਸ ਬਾਪੂ, ਤੂੰ ਪੀ ਲੈ। ਤਾਂ ਕਰਕੇ ਆਏ। ਤੇ ਚਾਹ ਦੀ ਘੁੱਟ ਕਰਦੇ ਫਿਰ।
ਹਾਂ ਵੀ ਕਰਦੀ ਹਾਂ।
ਕੋਈ ਨਾ, ਪੈ ਜਾਂਦੀ ਪੈਣ ਨੂੰ, ਕੋਈ ਨਾ, ਚਾਹ ਤਾਂ ਪੀ ਕੇ ਆਏ।
ਕੋਈ ਨਾ ਪੁੱਤ, ਫੇਰ ਪੀ ਲਾਂਗੇ ਚਾਹ, ਕੋਈ ਗੱਲ ਨਹੀਂ ਹੈ।
ਮੈਂ ਚਾਹ ਨੂੰ ਤੇ ਕੋਈ ਟਾਈਮ ਲੱਗਣਾ ਹੈ ਚਾਹ ਨੂੰ।
ਕੋਈ ਨਾ ਪੁੱਤ, ਚਾਹ ਦੀ ਕੀ ਗੱਲ ਹੈਗੀ ਹਨਾ, ਹੁਣ ਆਏ ਸੀਗੇ ਮੋਟਰਸਾਈਕਲ ਤੇ, ਤੈਨੂੰ ਪਤਾ ਇੰਨਾ ਕਿੰਨਾ ਕੁ ਟਾਈਮ ਲੱਗਦਾਗਾ ਹੈ, ਮਿੰਟ ਚਾਹ ਬੜੇ ਉਰੇ। ਹੋਰ ਬਸ ਐਂ ਦਿਲ ਜਾ ਘਿਰੀ ਜਾਂਦਾ ਪੁੱਤ ਮੇਰਾ ਤਾਂ।
ਚਲੋ ਹੋਰ ਆਪਣੇ ਸਾਰੇ ਖੈਰ ਸੁੱਖਾ ਵਧੀਆ, ਠੀਕ ਠਾਕ ਨੇ ਸਾਰੇ?
ਸਾਰੇ ਠੀਕ ਠਾਕ ਨੇ ਪੁੱਤ, ਵਧੀਆ। ਤੂੰ ਆਪਦਾ ਧਿਆਨ ਰੱਖਿਆ ਕਰ ਪੁੱਤ।
ਬਸ ਧਿਆਨ ਤਾਂ ਹੁੰਦੇ ਆ ਮਾਂ ਮੇਰਾ।
ਹੋਰ ਕੀ ਗੱਲ, ਡਿਊਟੀ ਕੋਈ ਜ਼ਿਆਦਾ ਸਖਤ ਤਾਂ ਨਹੀਂ ਹੁੰਦੀ ਉੱਥੇ?
ਡਿਊਟੀ ਤਾਂ ਮਾਂ ਤੈਨੂੰ ਪਤਾ ਹੀ ਹੈ, ਫੌਜੀ ਡਿਊਟੀ ਸਾਰਿਆਂ ਨਾਲੋਂ ਵੱਧ ਸਖਤ ਹੁੰਦੀ ਹੈ। ਪਹਾੜਾਂ ਦੀਆਂ ਆਬਾਦੀਆਂ ਦੇ ਵਿੱਚ, ਬਰਫਾਂ ਦੇ ਵਿੱਚ ਪਤਾ ਨਹੀਂ ਹੁੰਦਾ ਕਿਹੜੀ ਗੋਲੀ ਕਦੋਂ ਸਾਡਾ ਸੀਨਾ ਛੱਲੀ ਕਰ ਦੇ ਤੇ ਕਿਹੜੀ ਗੋਲੀ ਉੱਪਰ ਸਾਡਾ ਨਾਮ ਲਿਖਿਆ ਹੋਇਆ। ਨਾਲੇ ਮਾਂ ਇੱਕ ਗੱਲ ਹੋਰ, ਇਹ ਨੌਕਰੀ ਤੇ ਕੋਈ ਜਿਗਰ ਵਾਲੀ ਕਰ ਸਕਦਾ ਹੈਗਾ।
ਉਹ ਤਾਂ ਠੀਕ ਆ ਪੁੱਤ, ਆਏਂ ਨਾ ਬੋਲ, ਮੇਰਾ ਤਾਂ ਗਿੱਠ ਕਾਲਜਾ ਪੜਦਾਗਾ। ਹਾੜੇ ਮੇਰਾ ਪੁੱਤ, ਧਿਆਨ ਨਾਲ ਨੌਕਰੀ ਕਰਿਆ ਕਰੋ।
ਲੈ ਹੁਣ ਹੋਣੀ ਨੂੰ ਕੌਣ ਟਾਲ ਸਕਦਾ? ਐਂ ਦੱਸੋ ਭਲਾ ਮੈਨੂੰ, ਮੌਤ ਤਾਂ ਇੱਕ ਦਿਨ ਆਣੀ ਆਣੀ ਹੈ। ਮੈਂ ਤਾਂ ਸਮਾਂ ਇਹ ਸੋਚਦਾ ਹੁੰਦਾ ਵੀ ਅਣਖ ਵਾਲੀ ਮੌਤ ਮਾਰਾਂ ਮੈਂ, ਅਣਖ ਵਾਲੀ ਮੌਤ।
ਨਾ ਪੁੱਤ, ਐਂ ਕਿਉਂ ਬੋਲਦਾਗਾ ਮੂੰਹ ਚੋਂ? ਤੈਨੂੰ ਪਤਾ ਦਿਨ ਰਾਤ ਨੀਂਦ ਨਹੀਂ ਆਉਂਦੀ ਸਾਨੂੰ।
ਚਲੋ ਕੋਈ ਨਾ, ਲੈ ਆਪਾਂ ਗੱਲਾਂ 'ਚ ਟਾਈਮ ਨਾ ਅੰਟ ਪਾਈਏ, ਚੱਲੀਏ ਫਿਰ, ਗੱਡੀ ਦਾ ਟਾਈਮ ਹੋਣਾ ਮੇਰੇ।
ਚੱਲ ਚੱਲ ਪੁੱਤ, ਗੱਡੀ ਦਾ ਟਾਈਮ ਹੋ ਰਿਹਾ, ਕਿਤੇ ਲੰਘ ਜੇ।
ਲੈ ਪੁੱਤ, ਅਸੀਂ ਤਾਂ ਆਏ ਜਿਹਾ ਜਾਏ ਨਾ ਆਏ ਦੱਸ।
ਬਸ ਕੋਈ ਨਾ ਮਾਂ, ਆ ਛੇ ਮਹੀਨੇ ਨੂੰ ਫੇਰ ਆ ਜਾਊ ਮੈਂ, ਕਿੱਡੀ ਗੱਲ ਹੈ। ਫੇਰ ਤੁਹਾਡੇ ਕੋਲ ਚੰਗੀ ਤਰ੍ਹਾਂ ਪੰਜ ਚਾਰ ਦਿਨ ਲਾ ਕੇ ਆਉਂਗਾ ਮੈਂ। ਤੇ ਨਾਲ ਇੱਕ ਗੱਲ ਹੋਰ, ਇਹਦਾ ਵੀ ਮਾੜਾ ਮੋਟਾ ਕਰ ਦੋ ਹੁਣ ਧਿਆਨ ਇਹਦੇ ਨਹੀਂ ਵਿਆਹ ਬੂਲੇ ਨੂੰ।
ਠੀਕ ਹੈ, ਕੋਈ ਨਾ ਪੁੱਤ, ਜਦ ਤੂੰ ਲੰਬੀ ਛੁੱਟੀ ਆਇਆ ਨਾ ਫੇਰ ਦੇਖਾਂਗੇ, ਤਹੀਂ ਕਰਨਾ ਮੂਰੇ ਹੋ ਕੇ ਸਾਰਾ ਕੁਛ।
ਪ੍ਰਾਹੁਣਾ ਜੀ ਰੰਬ ਲਈ ਤੁਸੀਂ ਉੱਥੋਂ ਐਤਕੀ।
ਉਹ ਚੰਗਾ, ਤੈਨੂੰ ਦਾਰੂ ਦੀ ਹੋਈ ਰਹਿੰਦੀ ਆ ਸਾਰਾ ਦਿਨ।
ਹੋਰ ਹਾਂ
ਲੈ ਚਲੋ ਫਿਰ।
ਦੇਖ ਲੈ, ਚਲੋ ਪੁੱਤ,
ਆ ਪ੍ਰਾਹੁਣਾ ਜੀ ਅਸੀਂ ਚੱਕਦੇ ਆ, ਇੰਨੀ ਕਿ ਟੌਟੀ ਸੀ ਵੀ ਨਵਾ ਲਈਏ। ਲੈ ਹੋਰ ਚਲੋ
ਚੱਲ ਚੱਲ ਕੋਈ ਨਾ।
ਚੱਲ
ਆਜੋ।
ਚੰਗਾ ਚਲੋ।
ਆ ਜਾਓ।
ਚੱਲ ਬਾਪੂ। ਹਾਂ ਹਾਏ ਚੱਲੀ, ਦੇਖ ਤੈਨੂੰ ਮੈਂ ਪਹਿਲਾਂ ਗੱਲ ਕਹੀ ਹੈ ਵੀ ਫੌਜੀ ਨੂੰ ਹੱਸ ਕੇ ਵਿਦਾ ਕਰਿਆ ਕਰਦੇ ਨੇ, ਆ ਰੋਂਦੇ ਚਿਹਰੇ ਸੋਹਣੇ ਲੱਗਦੇ ਨੇ ਕੰਮ ਲਈ।
ਮੇਰਾ ਜੀ ਨਹੀਂ ਲੱਗਣਾ।
ਲੈ ਕੱਢੀ ਗੱਲ ਹੋ ਗਈ। ਚੱਲ ਤੂੰ ਬਾਪੂ ਦਾ ਖਿਆਲ ਰੱਖੀ ਚੰਗਾ, ਰੋਇਆ ਨਹੀਂ ਕਰਦੇ, ਤੇਰੀ ਅੱਖ ਚ ਹੰਝੂ ਮੈਨੂੰ ਵਧੀਆ ਨੀ ਲੱਗਦੇ ਹੈਗੇ ਕੰਮ ਲਈ। ਚੰਗਾ ਹਾਂ ਚੰਗਾ, ਖਿਆਲ ਰੱਖੀ ਮੈਂ ਬਾਪੂ ਦਾ। ਚੰਗਾ। ਲੈ ਘਰ ਤਾਂ ਆ ਗਿਆ, ਜਾ ਕੇ ਕੁੰਡਾ ਖੜਕਾਣ ਦੇ ਹੁਣ ਤੇ ਛੂਹਣ ਦੇ ਪੈਰ ਬਾਪੂ ਦੇ। ਬਾਪੂ।
ਕਿਹੜਾ ਆ ਗਿਆ ਹੁਣ, ਬਾਹਰ ਤੋੜੀ ਜਾਂਦਾ।
ਬਾਪੂ ਕਿਵੇਂ ਉੱਪਰ ਵਾਂਗੂ ਦੇਖਦਾ ਹੈ? ਉਹ ਮੈਂ ਆ ਤੇਰਾ ਫੌਜੀ ਪੁੱਤ ਗੁਰਮੀਤ।
ਉਹ ਪੁੱਤ, ਮੈਂ ਉੱਪਰੇ ਵਾਂਗੂ ਨਹੀਂ ਦੇਖਦਾ, ਮੈਂ ਤਾਂ ਇਹ ਕਹਿਣਾ ਨਾ ਕੋਈ ਚਿੱਠੀ ਨਾ ਕੋਈ ਸੁਨੇਹਾ।
ਉਹ ਬਾਪੂ ਹੁਣ ਤੂੰ ਮੈਨੂੰ ਅੰਦਰ ਆਉਣ ਦੀ ਇਜਾਜ਼ਤ ਦੇਵੇਂਗਾ ਜਾਂ ਬਾਹਰ ਕੀ ਖੜਾ ਰਹਾ?
ਓਏ ਆ ਜਾ ਪੁੱਤ, ਅੰਦਰ ਆ ਜਾ, ਚੱਕ ਲੈ ਲੰਗ।
ਪੈਰੀ ਪੈਣਾ ਬਾਪੂ।
ਓ ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਰੇ। ਓਏ ਇੰਨੀ ਖੁਸ਼ੀ ਹੋ ਗਈ, ਚੱਕ ਲਾ ਮੇਰੇ ਪੁੱਤ ਨੂੰ ਗੋਦੀ।
ਉਹ ਬਾਪੂ ਓਏ ਤੇਰੀ ਢੂਹੀ ਹੱਲ ਜਾਊਗੀ, ਢੂਹੀ ਹੱਲ ਜੂ ਤੇਰੀ, ਜਾਣਦੇ ਤੂੰ।
ਉਹ ਨਾ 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 ਪੁੱਤ, ਤੇਰਾ ਬਾਪ ਖੇਤ 'ਚ ਕਹੀ ਚਲਾਉਂਦਾ ਰਿਹਾ, ਇਹ ਨਹੀਂ ਹਿਲਦੀ ਟੂਹੀ।
ਬੜਾ ਖੇਡਿਆ ਮੈਂ ਤੇਰੇ ਮੋਢਿਆਂ ਤੇ, ਮੈਨੂੰ ਪਤਾ, ਪਰ ਹੁਣ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਹੈ।
ਬਾਪ ਲੈ ਪੁੱਤ, ਬਾਕੀ ਦੀਆਂ ਗੱਲਾਂ ਤਾਂ ਅੰਦਰ ਬਹਿ ਕੇ ਕਰਾਂਗੇ, ਉਹ ਤਾਂ ਗਰਮੀ ਬਹੁਤ ਹੈ।
ਚੱਲ ਬਾਪੂ ਮੈਨੂੰ ਐ ਦੱਸ, ਉਹ ਤੇਰੇ ਗਿੱਟੇ ਗੋਡੇ ਠੀਕ ਨੇ?
ਹਾਂ ਮਾਂ ਜਮਾ ਓਕੇ ਦੀ ਰਿਪੋਰਟ ਹੈ, ਦੇਖ ਲੈ ਚੱਕ ਕੇ ਤਾਂ ਤੈਨੂੰ ਭਮੀਰੀ ਵਾਂਗੂ ਘੁਮਾਤਾ, ਹਲੇ ਗਿੱਟੇ ਗੋਡੇ ਪੁੱਛਦਾ
ਓਏ ਉਹ ਗੱਲ ਤਾਂ ਹੈਗੀ ਆ, ਮਾਤਰਾ ਜੁਰੀਆ ਜਰੀਆ ਬੜਾ ਵੱਧਾ ਸੀਗਾ।
ਕਾਹਨੂੰ ਹੁਣ ਨਹੀਂ ਵੱਧਦਾ ਹੈਗਾ।
ਲੈ ਚੱਲ ਫਿਰ ਚੱਲੀਏ।
ਹਾਂ ਲੈ ਮੈਂ ਚੱਕ ਲੈਣਾ ਪੁੱਤ,
ਓਏ ਨਹੀਂ ਨਹੀਂ ਬਾਪੂ, ਪਰਾਂ ਹੋ, ਮੈਂ ਆਪੇ ਚੱਕ ਲੂੰਗਾ। ਆ ਜਾ ਭੱਜਿਆ ਲੰਘਿਆ।
ਚੱਲ ਪੁੱਤ।
ਬਾਪੂ ਮੈਨੂੰ ਐਂ ਦੱਸ, ਪ੍ਰੀਤ ਨੂੰ ਗਏ ਨੂੰ ਕਿੰਨੇ ਕੁ ਦਿਨ ਹੋ ਗਏ?
ਹਾਂ ਪੁੱਤ, ਹਫ਼ਤਾ ਕੁ ਹੋਇਆ ਪੁੱਤ, ਉਹਦੀ ਮਾਂ ਢਿੱਲੀ ਹੋ ਗਈ ਸੀ। ਮਾਂ ਚੱਲ ਨਾਲ ਤਾਂ ਪਤਾ ਲੈ ਆਊਗੀ, ਨਾਲੇ ਚਲ ਉਹ ਪਤਾ ਕਿ ਉਹਦਾ ਜੀ ਨਹੀਂ ਲੱਗਦਾ ਸੀ ਵੀ ਉੱਥੇ ਚਲ ਉਹਦਾ ਜੀ ਲੱਗ ਜੂ, ਨਾਲੇ ਉਹਦੀ ਦੇਖਭਾਲ ਕਰ ਲੂਗੀ।
ਅੱਛਾ ਬਾਪੂ ਮੈਂ ਤਾਂ ਐਂ ਕਹਿਣਾ ਤੇ ਤੇਰੇ ਰੋਟੀ ਪਾਣੀ ਦਾ?
ਓਹੋ ਪੁੱਤ, ਹਲ ਚੱਲਦੇ ਨੇ ਹੱਡ ਪੈਰ, ਆਪੇ ਪਕਾ ਲੈਣਾ ਜਿਹੜੀਆਂ ਚਾਰ ਗੁੱਲੀਆਂ ਦੀ ਲੋੜ ਹੁੰਦੀ ਹੈ।
ਬਾਪੂ ਉਹ ਗੱਲ ਨਹੀਂ ਹੈਗੀ, ਫੇਰ ਵੀ ਆਹ ਉਮਰ ਦੇ ਵਿੱਚ ਹੁਣ ਤੂੰ ਰੋਟੀ ਪਕਾਉਂਦਾ ਸੋਹਣਾ ਲੱਗਦਾ ਆਪਾਂ।
ਓਹੋ ਪੁੱਤ, ਜਿੱਦੇ ਮੰਜੇ ਤੇ ਬਹਿ ਗਿਆ ਉਹਦੇ ਦੇਖੀ ਜਾਊ, ਹਲ ਤਾਂ ਚੱਲਦੇ ਨੇ ਹੱਥ ਪੈਰ।
ਚਲ ਠੀਕ ਹੈ, ਕੋਈ ਨਾ। ਤੇ ਮੈਨੂੰ ਐਂ ਦੱਸ ਇੱਕ ਗੱਲ, ਆਪਣਾ ਡੇਢ ਕਿੱਲਾ ਵਾਹਣਾ ਉਹ ਤਾਂ ਐਤਕੀ ਫਿਰ ਜੀਰੀ ਲਾਈ ਕਿ ਨਾ?
ਹਾਂ ਹਾਂ ਪੁੱਤ। ਨਾ ਪੁੱਤ, ਜੀਰੀ ਕਿੱਥੇ, ਪਤਾ ਕੀ ਆਪਣੇ ਜੇ ਤਾਂ ਆਪਦੀ ਮੋਟਰ ਹੁੰਦੀ।
ਕਨੈਕਸ਼ਨ ਮਿਲਿਆ ਨਹੀਂ ਹੈਗਾ ਲਿਖੋ?
ਮਿਲਿਆ ਨਹੀਂ ਹੈਗਾ। ਜੇ ਪੁੱਤ ਕਨੈਕਸ਼ਨ ਮਿਲ ਜਾਂਦਾ ਫਿਰ ਤਾਂ ਜੀਰੀ ਲਾ ਲੈਂਦੇ। ਹੁਣ ਆਇਆ ਅੱਧਾ ਕਿੱਲਾ ਮਿਰਚਾਂ ਦਾ ਲਾ ਦਿੰਦੇ ਆ, ਕੁਛ ਹਰਾ ਬੀਜ ਦਿੰਦੇ ਆ, ਅਸੀਂ ਡੇਢ ਕਿੱਲਾ ਰੁਕ ਜਾਂਦਾ। ਗੁਰਵੀਰ ਦੀ ਲਵੇ ਮੋਟਰ ਹੈ, ਹਫਤੇ ਦਸ ਦਿਨਾਂ ਬਾਅਦ ਮਿਰਚਾਂ ਨੂੰ ਪਾਣੀ ਲੱਗਦਾ, ਉਹ ਤੋਂ ਮੰਗ ਲੈਂਦੇ ਆ।
ਚਲ ਠੀਕ ਹੈ।
ਲੈ ਐਂ ਕਰ ਪੁੱਤ, ਤੂੰ ਤਾਂ ਕਰ ਆਰਾਮ, ਮੈਂ ਤੇਰੇ ਵਾਸਤੇ ਗੋਲੀ ਵਾਲਾ ਬੱਤਾ ਫੜ ਕੇ ਲਿਆਣਾ।
ਹਾਂ ਬਾਪੂ। ਹਾਂ ਉਹ ਬਾਪੂ ਗਰਮੀ ਬਹੁਤ ਹੋ ਰਹੀ ਹੈ।
ਤਾਂ ਹੀ ਕਹਿਣਾ ਪੁੱਤ, ਜੇ ਗਰਮੀ ਹੋਈ ਹੈ ਤਾਂ ਹੀ ਕਹਿਣਾ।
ਉਹ ਨਹੀਂ, ਮੈਂ ਪਾਣੀ ਪੀ ਲਿਆ ਬਹੁਤ ਹੈ, ਮੈਂ ਰੱਜਿਆ ਪੁੱਜਿਆ ਪਿੱਛੋਂ ਸਾਰਾ ਕੁਝ ਖਾਣਾ ਪੀਣਾ ਖਾ ਪੀ ਕੇ ਆਇਆ ਮੈਂ।
ਅੱਛਾ ਰੋਟੀ ਬਣਾ ਦੇਣਾ ਪੁੱਤ।
ਮੈਂ ਰੋਟੀ ਪਾਣੀ ਮੈਂ ਕੁਛ ਨਹੀਂ ਖਾਣਾ ਬਾਪੂ, ਗਰਮੀ ਬਹੁਤ ਹੈ, ਤੂੰ ਵੀ ਮਾੜਾ ਮੋਟਾ ਆਰਾਮ ਕਰ ਲੈ। ਮੈਨੂੰ ਢੰਗ ਐਂ ਲੱਗਦਾ ਵੀ ਮੇਰੇ ਮਗਰ ਤੂੰ ਹੀ ਫਿਰਦਾ ਰਿਹਾ ਹੋਣਾ।
ਤੂੰ ਐਂ ਕਰ ਪੁੱਤ, ਮੈਂ ਤਾਂ ਆਰਾਮ ਕਰਦੀ ਰਹਿਣਾ, ਤੂੰ ਸਫ਼ਰ ਚੋਂ ਆਇਆ, ਤੂੰ ਐਂ ਕਰ ਦੋ ਤਿੰਨ ਘੰਟੇ ਆਰਾਮ ਕਰ ਲੈ, ਉਦੋਂ ਬਾਅਦ ਵਗ ਜੀ ਆਪਦੇ ਸਹੁਰੇ।
ਠੀਕ ਹੈ।
ਹਾਂ ਤੇ ਰਾਤ ਕੱਟ ਲਈ ਉੱਥੇ, ਨਾਲੇ ਚਲ ਉਹ ਵੀ ਚਾਰ ਗੱਲਾਂ ਕਰ ਲੈਣਗੇ, ਸਵੇਰੇ ਆ ਜੀ।
ਹਾਂ ਬਸ ਠੀਕ ਹੈ। ਬਸ ਤੈਂ ਹੁਣ ਕਿਤੇ ਜਾਣਾ ਕਿ ਦੁਪਹਿਰ ਗਰਮੀ ਹੋ ਰਹੀ ਹੈ, ਰਹਿਣ ਦੇ।
ਉਹ ਕੁਛ ਨਹੀਂ ਹੁੰਦਾ ਪੁੱਤ, ਮੈਂ ਕਿਧਰੇ ਨਹੀਂ ਮਰਦਾ ਹੈਗਾ, ਤੂੰ ਆਰਾਮ ਕਰ ਲੈ, ਮੈਂ ਲਿਆਉਣਾ।
ਓਏ ਨਹੀਂ ਆਹੀ ਨਹੀਂ ਕਿਹਾ ਕਰਦੇ। ਓਏ ਨਹੀਂ ਬਾਪੂ, ਮੈਂ ਕੁਛ ਨਹੀਂ ਪੀਣਾ ਹੈਗਾ ਮੈਂ।
ਗਰਮੀ ਜ਼ਿਆਦਾ ਹੋ ਰਹੀ ਹੈ, ਮੈਂ ਤਾਂ ਲਿਆਉਂਗਾ, ਤੂੰ ਮੰਨਿਆ ਕਰ ਪੁੱਤ, ਮੈਂ ਤੇਰਾ ਬਾਪ ਹਾਂ, ਤੂੰ ਮੇਰਾ ਪੁੱਤ ਹੈ।
ਉਹ ਮਹਾ ਮੰਨ, ਉਹ ਤੂੰ ਮੇਰੀ ਵੀ ਮੰਨ ਲੈ। ਚੱਲ ਚੰਗਾ ਫਿਰ ਮੈਂ ਕਰ ਲਾਂ ਆਰਾਮ।
ਹਾਂ ਵਗ ਜਾ ਵਗ ਜਾ, ਮੈਂ ਲਿਆਣਾ, ਹੁਣ ਆ ਗਿਆ ਮੈਂ ਤਾਂ।
ਚੰਗਾ
ਧਿਆਨ ਨਾਲ ਵਗ ਜੀ ਪੁੱਤ।
ਠੀਕ ਹੈ ਬਾਪੂ, ਸੋਚ ਨਾ ਕਰ ਮੇਰੀ।
ਹਾਂ ਹੁਣ ਕਰਿਆ ਹੀ ਉਹਨਾਂ ਦਾ ਗੁੱਸਾ ਗਿੱਲਾ ਦੂਰ ਪੰਜ ਚਾਰ ਦਿਨ।
ਬਾਪੂ, ਲਾ ਕੇ ਆਉਂਗਾ ਚਾਰ ਪੰਜ ਦਿਨ।
ਹਾਂ ਹਾਂ ਲਾ ਠੀਕ ਹੈ ਪੁੱਤ, ਜਿਉਂਦਾ ਵਾ ਜਿਉਂਦਾ ਵਸਦਾ ਰਹਿ।
ਹਾਂ ਕੋਈ ਨਾ ਕੋਈ ਨਾ, ਠੀਕ ਹੈ ਬਾਪੂ, ਚੰਗਾ ਖਿਆਲ ਰੱਖੀ ਆਪਦਾ, ਰੋਟੀ ਪਾਣੀ ਟਾਈਮ ਨਾਲ ਖਾ ਲਈ।
ਕੋਈ ਨਾ ਪੁੱਤ, ਮੇਰੀ ਕਾਹਨੂੰ ਸੋਚ ਕਰਦਾ ਮੈਂ ਤਾਂ।
ਸੋਚ ਤਾਂ ਬਾਪੂ ਹੁੰਦੀ ਆ।
ਤਾਂ ਝੜ ਕਰਕੇ ਆ ਗੋਹੇ ਜੇ ਵੀ ਗਿੱਲੇ ਹੋ ਰਹੇ ਨੇ, ਅੰਦਰ ਰੱਖਣੇ ਭੁੱਲ ਗਏ।
ਪ੍ਰੀਤ
ਹੈਂ, ਲੈ ਮੇਰਾ ਪੁੱਤ ਆ ਗਿਆ।
ਸਤਿ ਹਾਂ ਠੀਕ ਹੋ ਤੁਸੀਂ?
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆ? ਜਾਗਰ, ਪ੍ਰੀਤ ਦੇ ਬਾਹਰੇ ਦੇਖ ਕੌਣ ਆਇਆਗਾ।
ਸਤਿ ਸ਼੍ਰੀ ਅਕਾਲ ਪ੍ਰਾਹੁਣਾ ਜੀ।
ਸਤਿ ਸ੍ਰੀ ਅਕਾਲ, ਕਿਵੇਂ?
ਅੰਦਰ ਵੜਿਆ ਰਹਿੰਦਾ ਸਾਰਾ ਦਿਨ।
ਠੀਕ ਹੈ ਜਾਗਰਾ।
ਪ੍ਰੀਤ ਕਿੱਥੇ ਆ?
ਉਹ ਮੈਂ ਤੁਸੀਂ ਆ ਗਈ।
ਲੈ ਐ ਕਰ, ਚਾਦਰ ਲੈ ਜਾ ਕੇ ਮੈਂ ਮੰਜਾ ਡਾਉਣੀ ਆ। ਆ ਜਾ ਪੁੱਤ।
ਸਤਿ ਸ੍ਰੀ ਅਕਾਲ, ਕਿਵੇਂ ਆ? ਠੀਕ ਹੈ, ਵਧੀਆ ਵਧੀਆ।
ਮੈਂ ਠੀਕ ਹਾਂ, ਤੁਸੀਂ ਦੱਸੋ?
ਕੁਛ ਖਾ ਪੀ ਲਿਆ ਕਰ, ਤੇ ਮੇਰੀ ਸੀ ਹੋ ਰਹੀ ਹੈ।
ਕਿਉਂ? ਖਾਂਦੀ ਪੀਂਦੀ ਤਾਂ ਹੁੰਨੀ ਆ।
ਚੱਲ ਕੋਈ ਨਾ, ਹੁਣ ਮੈਂ ਸ਼ਾਂਤੀ ਕਰ ਚੰਗਾ ਉਰੀਆਂ ਮੈਂ।
ਆਜੋ ਆਜੋ।
ਲੈ ਪੁੱਤ, ਅਸਰਿਆ ਨਾ ਕਰ ਉਰਾਂ।
ਆ ਜੀ, ਆ ਜੀ ਪ੍ਰਾਹੁਣਾ ਜੀ, ਆ ਜਾਓ।
ਆ ਜਾ ਪੁੱਤ, ਬਹਿ ਜਾ।
ਲੈ ਮੈਂ ਮੈਂ ਪਾਣੀ ਲੈਣਾ ਜਾ ਕੇ ਹੈ।
ਹਾਂ, ਪਾਣੀ ਲਿਆ ਜਾ ਕੇ।
ਬਹਿ ਜਾ ਭੈਣ, ਤੂੰ ਬਹਿ ਜਾ, ਬਹਿ ਜਾ।
ਜ- ਬਹਿ ਜਾ ਪੁੱਤ ਉੱਧਰ। ਹੋਰ ਦੱਸ ਪੁੱਤ, ਕਿਵੇਂ ਠੀਕ ਠਾਕ ਆ?
ਹਾਂ ਮਾਂ ਵਧੀਆ, ਖੈਰ ਸੁੱਖ ਹੈ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਠੀਕ ਆ ਪੁੱਤ, ਵਧੀਆ ਜਮਾ ਐਨ ਚੜ੍ਹਦੀ ਕਲਾ ਗਈ। ਔਰ ਤੇਰੇ ਵਿੱਚ ਦੀ ਇਹ ਸਾਹ ਹੁੰਦਾ ਪੁੱਤ ਮੈਨੂੰ ਤਾਂ ਹੈ।
ਅੱਛਾ
ਮੈਂ ਤਾਂ ਇੰਨੀ ਸੋਚ ਲੱਗ ਰਹੀ ਸੀ, ਮਹਾਲੇ ਪਤਾ ਨਹੀਂ ਕਦ ਆਊਗਾ ਹੈ, ਕਈ ਮਹੀਨਿਆਂ ਬਾਅਦ ਆਇਆ ਹੁਣ ਤਾਂ ਤੂੰ।
ਹਾਂ ਮਾਂ, ਤੈਨੂੰ ਕਹਿ ਕੇ ਤਾਂ ਗਿਆ ਸੀ ਮੈਂ ਕਿ ਗੇੜਾ ਮਾਰੂੰਗਾ, ਪਰ ਹੁਣ ਸੋਚ ਨਾ ਕਰੋ, ਪੂਰਾ ਹਫਤਾ ਦਸ ਦਿਨ ਲੱਗ ਜਾਊਂਗਾ ਉਰੇ ਮੈਂ।
ਹਾਂ ਅੱਛਾ, ਚਲ ਆ
ਹਾਂ
ਹਲੋ।
ਠੀਕ ਆ ਪੁੱਤ।
ਦਸ ਦਸ ਦਿਨਾਂ ਵਾਸਤੇ ਆਏ ਹੋ?
ਉਹ ਨਹੀਂ, ਛੁੱਟੀ ਦੋ ਮਹੀਨੇ ਦੀ ਹੈ, ਉਰੇ ਤੁਹਾਡੇ ਕੋਲ ਲੱਗ ਜਾਊਂਗਾ ਦਸ ਦਿਨ।
ਅੱਛਾ।
ਅੱਛਾ ਹਾਂ, ਚੱਲ ਵਧੀਆ ਹੈ।
ਹਾਂ
ਹੋਰ ਆ ਵੀ ਠੀਕ ਆ। ਲੈ ਐਂ ਕਰ ਪ੍ਰੀਤ, ਤੂੰ ਚਾਹ ਕਰ ਲੈ ਪੁੱਤ, ਠੀਕ ਆ? ਅਸੀਂ ਬੈਠ ਕੇ ਗੱਲਾਂ ਕਰਦੇ ਆਂ ਇੰਨੇ।
ਹਾਂ
ਉਹ ਮੰਮੀ ਇਸ ਰੰਬ ਪੀਵਾਂਗੇ ਹੁਣ ਹੋਰ ਆ।
ਵੇ ਚੁੱਪ ਕਰ ਜਾ, ਠੰਡ ਵਰਗਾ ਹੋ ਰਿਹਾ ਪਹਿਲਾਂ
ਕਿਉਂ ਜੀਜਾ ਜੀ?
ਉਹ ਤੈਨੂੰ ਮੈਂ ਹੁਣ ਪਿਆ ਦੂੰ ਰੰਬ ਬਣਿਆ
ਦਾਰੂ ਪੀ ਪੀ ਕੇ।
ਚੱਲ ਭੈਣ,
ਰੰਬ ਦਾ।
ਹੋਰ ਚੱਲ ਕਿਆ ਕਰ, ਜਾ ਪੁੱਤ
ਚਾਹ ਕਰ ਲੈ ਕੋਈ ਨਾ।
ਹਾਂ, ਮੈਂ ਚਾਹ ਲੈਣੀ।
ਤੇ ਆ ਜਾ ਬਾਈ ਜਾ।
ਪੈ ਜਾ ਉਧਰ, ਗੱਲਾਂ ਕਰ ਲੈ।
ਹੋਰ ਪ੍ਰਾਹੁਣਾ ਜੀ ਠੀਕ ਠਾਕ ਆ? ਸਾਰਾ ਕੁਝ ਵਧੀਆ ਚੱਲਦਾ ਹੈ?
ਪੁੱਤ ਮੇਰੀ ਗੱਲ ਸੁਣ, ਇਹਦੇ ਵਾਸਤੇ ਇਹੋ ਜਿਹਾ ਕੁਛ ਨਾ ਲੈ ਕੇ ਆਈ, ਠੀਕ ਆ?
ਉਹ ਮੈਂ ਤਾਂ ਠੀਕ ਆ। ਨਾ ਮੈਂ ਕੁਛ ਨਹੀਂ ਲੈ ਕੇ ਆਵਾਂ,
ਆਹੋ, ਤਾਂ ਹੀ ਤਾਂ ਕਹਿੰਦੇ ਇਹ ਤਾਂ ਊਂ ਹੀ ਮਰੀ ਜਾਂਦਾ ਪਕਾਈ। ਦੱਸ
ਮੈਂ ਤਾਂ ਆਪ ਨੂੰ ਕਹਿਣਾ ਵੀ ਪਤੰਦਰਾ ਤੇਰੀ ਭੈਣ ਨੂੰ ਖਵਾਇਆ ਪਿਆ ਕਰੋ, ਤੂੰ ਹੀ ਕਦੇ ਵਰਗਾ ਹੋਈ ਜਾਂਦਾ ਹੈਗਾ।
ਹੋਰ ਦੇਖ ਤਾਂ ਸਹੀ।
ਉਹ ਬਥੇਰਾ ਕੁਝ ਖਾਂਦੀ ਪੀਂਦੀ ਹੈ, ਬਥੇਰਾ ਕੁਝ ਕਾਹਨੂੰ ਕਾਖੇ ਲਿੱਸੀ ਪ੍ਰਾਹੁਣਾ ਜੀ, ਉਹ ਤਾਂ ਤੇਰੀ ਤੁਹਾਡੀ ਇੱਕ ਯਾਦ ਚ ਲਿੱਸੀ ਰਹਿੰਦੀ ਹੈ, ਕੀ
ਉਹ ਲੱਸੀ ਕਰਕੇ ਉਸਨੇ। ਹੋਰ
ਪੁੱਤ ਮੇਰੀ ਗੱਲ ਮੇਰੀ ਗੱਲ ਸੁਣ, ਉੱਥੇ ਪੁੱਤ ਦਾ ਜੀ ਨਹੀਂ ਲੱਗਦਾ ਸੀਗਾ ਹੈ, ਤਾਂ ਹੀ ਮੈਂ ਉਰੇ ਲਿਆਈ ਸੀ ਦਸ ਦਿਨ।
ਦੱਸਾਂ, ਸਾਰਾ ਦਿਨ ਰੋਈ ਜਾਂਦੀ ਤੇਰੀ।
ਚੱਲ ਕੋਈ ਨਾ, ਮੈਂ ਕਹਿ ਕੇ ਤਾਂ ਗਿਆ ਸੀਗਾ,
ਹੋਰ ਜੇ ਕੋਈ ਬੁੜੀ ਠੇਰੀ ਹੋਵੇ ਪੁੱਤ ਫਿਰ ਵੀ ਜੀ ਲੱਗ ਜਾਂਦਾ ਜਾ ਕੇ।
ਫਰਕ ਪੈਂਦਾ ਚੀਜ਼ ਦਾ। ਹਾਂ
ਹੋਰ ਕੱਲੀ ਦਾ ਜਦ ਕਿਵੇਂ ਜੀ ਲੱਗੂ ਉੱਥੇ?
ਹੋਰ
ਉਹ ਤੇਰੀ ਸਿਹਤਾਂ ਠੀਕ ਰਹਿੰਦੀ ਨੇ ਮਾਂ, ਗਿੱਟੇ ਗੋਡੇ ਤੇਰੇ ਕਿਵੇਂ ਠੀਕ ਨੇ?
ਹਾਂ ਪੁੱਤ, ਜਮਾ ਠੀਕ ਆ ਮੈਂ, ਜਮਾ ਠੀਕ ਨੇ ਹੁਣ ਤਾਂ।
ਚਲੋ
ਹੋਰ ਲੈ ਹਾਂ, ਟੈਚੀ ਚੱਕ ਕੇ ਅੰਦਰ ਧਰ ਦਿੰਦੇ।
ਤੇ ਲੈ ਜਾਗਰਾ ਇੱਧਰ ਨੂੰ ਹੋ, ਮੈਂ ਤੈਨੂੰ ਲਿਆਇਆ ਤੁਹਾਡੇ ਵਾਸਤੇ ਕੁਛ ਮੈਂ।
ਓਹੋ
ਰੰਬ ਤਾਂ ਲਈ ਹੋਣਾ ਪੱਕਾ।
ਉਹ ਤੂੰ ਬਣਿਆ ਰੰਬ ਦਾ, ਸਾਰਾ ਦਿਨ ਇਹੀ ਚੀਜ਼ਾਂ ਨੂੰ ਲੈ ਕਰਦੇ।
ਬੇ ਪੁੱਤ, ਆਹ ਕਾਹਨੂੰ ਖੇਚਲਾ ਕਰਦਾ? ਕੀ ਲੈ ਕੇ ਆਇਆ ਸਾਡੇ ਵਾਸਤੇ? ਕੀ ਹੋਇਆ ਤੀ ਕੁਛ ਲਿਆਉਣ ਨੂੰ?
ਉਹ ਮਾਂ ਇਹ ਕਾਹਦੀ ਖਿੱਚਿਆ ਤੂੰ ਦੱਸ ਨਾ ਮੈਨੂੰ।
ਹੋਰ ਹਨਾ ਮਾਂ,
ਬਸ ਊਂ ਹੀ ਖਰਚ ਕਰੀ
ਸਾਲ ਛੇ ਮਹੀਨਿਆਂ ਮਗਰੋਂ ਮੈਂ ਆਉਣਾ, ਕੋਈ ਮਾੜੀ ਮੋਟੀ ਚੀਜ਼ ਲੈ ਕੇ ਆਉਣਾ ਇੱਕ। ਹੋਰ ਦੱਸ ਕੀ ਮੈਂ ਦੱਸ, ਲੈ ਖਰਚ ਨੂੰ ਕਾਹਦਾ ਖਰਚਾ ਇਹ?
ਖਰਚ ਖਰਚ ਕਰੀ ਜਾਂਦਾ ਪੁੱਤ। ਐਂ ਦੱਸ।
ਭੈਣ ਵਾਸਤੇ ਲੈ ਆਵਾਂ।
ਹਾਂ
ਅੱਛਾ, ਪ੍ਰੀਤ ਵਾਸਤੇ, ਚੱਲ ਭਾਈ ਹੱਕ ਬਣਦਾ ਸੀਗਾ ਲਿਆਉਣ ਦਾ।
ਹੂੰ ਹਾਂ, ਹੋਰ ਚੱਲ।
ਫਿਰ ਨੀ ਮੈਂ ਮਰ ਜਾ, ਕੀ ਸੋਹਣੇ ਤੇ।
ਆਹ ਦੇਖ ਉਹਦੇ ਵਾਸਤੇ ਤੇ ਆ ਜਾਗਰ ਵਾਸਤੇ ਪੱਗ,
ਹਾਂ
ਪੈਂਟ ਤੇ ਸ਼ਰਟ,
ਇੱਥੇ ਰੱਖ।
ਨੀ ਮੈਂ ਮਰ
ਹੂੰ,
ਠੀਕ ਹੈ।
ਜਾ।
ਤੇ ਮਾਂ ਆਹ ਤੇਰਾ ਸੂਟ,
ਇਹਦਾ ਕਿੰਨਾ ਕੁਛ ਲੈ ਮਾਂ ਨੀ।
ਠੀਕ ਹੈ। ਉਹ ਨਹੀਂ, ਆਹ ਤੇਰੇ ਵਾਸਤੇ ਇੱਕ ਸਵਾਟਰ ਦੇਖ,
ਓਹੋ
ਹਾਏ ਹਾਏ ਹਾਏ,
ਵੇ
ਤੇ ਆਹ ਚੱਕ ਉਹਦਾ ਸੂਟ ਇੱਕ ਤੇ ਇੱਕ ਆਹ ਤੀ।
ਪ੍ਰਾਹੁਣਾ ਜੀ ਉਹ ਤਾਂ ਵਧੀਆ ਕਰਤਾ ਤੁਹਾਨੂੰ। ਚਲਾ
ਤੇ ਰਹੀ ਗੱਲ
ਲੈ
ਆ ਦੇ ਗਹਿਣਾ ਗੱਟਾ ਇਹ
ਮਾਂ ਦਾ ਸੋਨਾ ਸੋਨਾ ਪਿਆ
ਮਰ ਜਾ।
ਹਾਂ,
ਆ ਦੇਖੋ, ਆ ਤੁਹਾਡੇ ਵਾਸਤੇ ਹੀ ਹੈ।
ਉਹ ਪੁਰਾਣਾ ਜੀ ਇੰਨੀ ਖੇਚਲ ਕਾਹਨੂੰ ਕਰਨੀ ਸੀ, ਇਹਦਾ ਖਾਸੇ ਪੈਸੇ ਦੇ ਹੋਣੇ ਇਹਦਾ।
ਆ ਕਾਹਨੂੰ ਲਿਆਇਆ ਪੁੱਤ?
ਉਹ ਖੇਚਲ ਨੂੰ ਕਿੱਡੀ ਗੱਲ ਹੈ, ਹੈਂ ਦੱਸ, ਇੰਨੇ ਕੁ ਜੋਗਰਾ ਵੀ ਨਹੀਂ ਹੈਗਾ ਮੈਂ, ਹੈਂ?
ਹੋਰ
ਆ ਤਾਂ ਪੁੱਤ ਬਾਹਲੀ ਖੇਚਲ ਕਰੀ ਆ ਤੈਂ। ਆ ਸਿਉਣਾ ਸੱਪਾ ਤਾਂ ਲੁਕੋ ਕੇ ਰੱਖ।
ਤੇ ਤੁਹਾਡੀ ਆ ਸਾਰਾ ਕੁਛ, ਮੈਂ ਕੀ ਨਾਲ ਲੈ ਕੇ ਜਾਣਾ ਭਲਾ?
ਅੱਜ ਤਾਂ ਸੱਚੀ ਮੈਂ ਬਹੁਤ ਖੁਸ਼ ਹਾਂ। ਸਵੇਰ ਦਾ ਹੀ ਕਾਂ ਬੋਲੀ ਜਾਂਦਾ ਸੀਗਾ, ਅੱਜ ਤਾਂ ਮੈਨੂੰ ਲੱਗ ਹੀ ਰਿਹਾ ਸੀ ਕਿ ਕੋਈ ਨਾ ਕੋਈ ਤਾਂ ਜ਼ਰੂਰ ਆਊਗਾ, ਪਰ ਇਹ ਆਉਣਗੇ ਇਹ ਅੰਦਾਜ਼ਾ ਨਹੀਂ ਸੀ ਲਾਇਆ। ਚੱਲ ਸ਼ੁਕਰ ਹੈ ਰੱਬ ਦਾ, ਮੈਂ ਜੋ ਮੰਗਦੀ ਸੀ ਨਾ ਉਹ ਮਿਲ ਗਿਆ। ਲੈ ਇਹ ਤਾਂ ਇੰਨਾ ਸਮਾਨ ਲਿਆਏ, ਮੈਨੂੰ ਲੱਗਦਾ ਮੇਰੇ ਵਾਸਤੇ ਕੱਪੜੇ ਲੀੜੇ ਲੈ ਕੇ ਆਏ ਨੇ, ਮੰਮੀ ਵਾਸਤੇ ਵੀ ਲਿਆਏ ਨੇ। ਲੈ ਕਮਲੀ ਜੀ ਉਰੇ ਖੜੀ ਕੀ ਕਰਦੀ ਹੈਗੀ? ਚਾਹ ਨਹੀਂ ਪਿਆਉਣੀ ਹੈਗੀ ਆਪਦੇ ਫੌਜੀ ਸਾਹਿਬ ਨੂੰ? ਵਧੀਆ ਚਾਹ ਬਣਾਉਣੀ ਆ ਮੈਂ ਇਲਾਇਚੀਆਂ ਪਾ ਕੇ।
ਲੈ ਪੁੱਤ ਐਂ ਕਰ, ਤੂੰ ਆਰਾਮ ਕਰ, ਮੈਂ ਚਾਹ ਪਾਣੀ ਦੇਖਦੇ ਜਾ ਕੇ, ਨਾਲੇ ਆਹ ਟੈਚੀ ਫੜਾ ਦੇ ਮੈਂ ਸਾਂਭਦਾ।
ਕੋਈ ਨਾ, ਲੈ ਹਾਂ ਇਹ ਲੈ।
ਹੋਰ ਲੈ ਪੈ ਜਾ ਪਿੰਦਰ, ਹੋਰ ਆਰਾਮ ਕਰ, ਐਡੀ ਦੂਰੋਂ ਆਇਆਗਾ।
ਹੋਰ ਸੁਣਾ ਫਿਰ ਜਾਗਰਾ, ਸੈੱਟ ਹੈ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਹਾਂ ਜੀ ਹਾਂ।
ਉਹ ਤੇਰਾ ਵੀ ਕਦੀ ਡੋਲਾ ਹੈਂ?
ਉਹ ਕਰ ਦੋ, ਮੈਂ ਤਾਂ ਆਪੇ ਹੀ ਕਹਿਣਾ ਕਰ ਦੋ, ਹੋਰ ਉਮਰ ਲੰਘੀ ਜਾਂਦੀ ਹੈ।
ਹੋਰ ਮਾੜੀ ਮੋਟੀ ਕਬੀਲਦਾਰੀ ਗੱਲ ਪਈ ਪਤਾ ਲੱਗ ਜੂਗਾ ਤੈਨੂੰ।
ਹੋਰ ਮੇਰੀ ਮਾਂ ਤਾਂ ਮੰਨਦੀ ਨਹੀਂ ਹੈਗੀ। ਹੋਰ ਦੱਸ ਮੈਨੂੰ ਕਿੱਡਾ ਕੁ ਵੱਡਾ ਕਰੂਗੀ, ਕਹਿੰਦੀ ਮੈਂ ਵੱਡਾ ਨਹੀਂ ਹੋਇਆ, ਵੱਡਾ ਨਹੀਂ ਹੋਇਆ।
ਉਹ ਚੱਲ
ਹੋਰ ਦੱਸ ਕਿੱਡੇ ਕੋਠੇ ਦਾ ਹੋ ਰਿਹਾ।
ਉਹ ਚੱਲ ਕੋਈ ਨਾ, ਮੈਂ ਆ ਗਿਆ, ਸਭ ਹੱਲ ਕਰ ਦੂੰ।
ਬੇ ਜਾਗਰਾ ਉਰੇ ਆ ਪੁੱਤ ਮਾੜਾ ਜਿਹਾ ਮੇਰੇ ਲਵੇ।
ਕਰਦੇ ਪਏ। ਹਾਂ ਮਾਂ, ਆ ਗਿਆ ਮਾਂ, ਪਾਣੀ ਪਾਉ ਸੀ ਮੈਂ ਲਿਆ ਗਿਆ।
ਜਾ ਜਾ, ਹਾਂ ਤੂੰ ਜਾ ਆ, ਕੋਈ ਨਾ, ਮੈਂ ਲੇਟ ਮਾਰਦਾ ਤੈਨੂੰ।
ਬੇ ਆ ਜਾ ਜਾਗਰਾ।
ਆ ਗਿਆ ਮਾਂ, ਕੀ ਹੋ ਰਿਹਾ ਦੱਸ ਤੇਰੇ?
ਬੇ ਮੈਂ ਤਾਂ ਐਂ ਕਹਿੰਦੀ ਤੀ, ਮੇਰੀ ਗੱਲ ਸੁਣ, ਆਹ ਦੇਖ ਟੈਚੀ, ਇੰਨਾ ਸੋਹਣਾ ਟੈਚੀ ਚ।
ਹਾਂ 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 ਮਾਂ, ਇੰਨਾ ਸੋਹਣਾ ਲਿਆਂਦਾ ਹੈ, ਆਪਣੀ ਭੈਣ ਵਾਸਤੇ ਲਿਆਂਦਾ ਹੋਊਗਾ ਨਾ।
ਬੇ ਅਕਲ ਨੂੰ ਹੱਥ ਮਾਰ ਬੇ, ਬੇ ਮੋਟੇ ਦਿਮਾਗ ਦੇ, ਆਪ ਤਾਂ ਮੋਟਾ ਹੈਗਾ ਹੈਗਾ ਦਿਮਾਗ ਵੀ ਮੋਟਾ ਹੋ ਗਿਆ। ਬੇ ਸਿਉਣਾ ਕੁੜੀ ਵਾਸਤੇ ਆ, ਆਪਣੇ ਵਾਸਤੇ ਨਹੀਂ ਹੈਗਾ।
ਕਿਉਂ ਫਿਰ ਕੁੜੀ ਨੂੰ ਤੂੰ ਆਪਣੀ ਨੂੰ ਤੂੰ ਆਏਗਾ ਤੂੰ ਕਰ ਇਹਨੇ ਮਾਂ ਤੈਨੂੰ ਕੀ ਹੋ ਕੀ ਰਿਹਾ ਹੈ?
ਮੈਨੂੰ ਤਾਂ ਕੁਛ ਨਹੀਂ ਹੋਇਆ ਹੈਗਾ। ਮੇਰੀ ਗੱਲ ਸੁਣ, ਆਪਾਂ ਐਂ ਕਰਦੇ ਆ, ਸਾਰਾ ਸਿਉਣਾ ਆਪਣੇ ਲਵੇ ਰਹਿ ਜਾਊਗਾ। ਆਪਾਂ ਐਂ ਕਰਦੇ ਆ, ਪ੍ਰਾਹੁਣੇ ਨੂੰ ਚੜ੍ਹਦੇ ਨੇ ਗੱਡੀ।
ਨੀ ਮਾਂ, ਨੀ ਤੇਰਾ ਦਿਮਾਗ ਹਿੱਲ ਰਿਹਾ ਤੇਰਾ। ਨੀ ਮਾਂ, ਕੀ ਗੱਲਾਂ ਕਰਦੀ ਐ? ਮਾੜਾ ਜਿਹਾ ਅਕਲ ਨੂੰ ਹੱਥ ਮਾਰਾ। ਕੁੜੀਆਂ ਦਾ ਘਰ ਤਾਂ ਵਸਾਇਆ ਕਰਦੀ ਨੇ ਮਾਵਾਂ, ਤੂੰ ਪੱਟਣ ਨੂੰ ਫਿਰਦੀ ਐ।
ਵੇ ਕੰਜਰਾ, ਤੇਰਾ ਘਰ ਨਹੀਂ ਵਸਾਉਣਾ ਹੈਗਾ।
ਨੀ ਕਿਸ ਦਾ ਭਲਾ ਹੋਇਆ, ਕਿਸ ਦਾ ਘਰ ਜਾੜ ਕੇ ਆਪਦਾ ਘਰ ਵਸਾਵੇਂਗੀ? ਐ ਭਲਾ ਹੋਇਆ?
ਵੇ ਵੇ ਮੇਰੀ ਗੱਲ ਸੁਣ ਵੇ, ਚੁੱਪ ਕਰ ਜਾ। ਹੈਂ ਮੁੰਡਾ ਤਾਂ ਹੋਰ ਵੀ ਦੇਖ ਲਾਂਗੇ ਆਪਾਂ ਕੁੜੀ ਵਾਸਤੇ। ਹੈ ਹੁਣ ਲੋਕਾਂ ਦੇ ਤੋੜਾ ਵਾ, ਕੁੜੀਆਂ ਦਾ ਤੋੜਾ ਪੈ ਰਿਹਾ, ਮੁੰਡਿਆਂ ਦਾ ਨਹੀਂ ਤੋੜਾ ਹੈਗਾ।
ਨੀ ਬਦਨਾਮੀ ਹੋਊਗੀ ਪਿੰਡ 'ਚ, ਬਦਨਾਮੀ ਹੋਊਗੀ।
ਤੇ ਬਦਨਾਮੀ ਤਾਂ ਤਾਂ ਹੋਊਗੀ ਜੇ ਕਿਸੇ ਨੂੰ ਪਤਾ ਹੋਊਗਾ।
ਹੈ
ਤੇ ਤੁਰ ਮੇਰੇ ਤੋਂ ਬਿਨਾਂ ਕਿਹਨੂੰ ਪਤਾਗਾ? ਆਪਾਂ ਦੋਨੇ ਆ ਚੱਕ ਦੇ ਨੇ।
ਆਹੋ,
ਹਾਂ ਦੇਖ ਬਣ ਗਈ ਗੱਲ।
ਆ ਗਈ ਦਿਮਾਗ 'ਚ।
ਹੌਲੀ ਹੱਸ ਕੇ ਮੈਂ ਤੰਤ ਪਾੜਦਾ ਪਲੇਗ ਤੇ ਜਾਣਾ। ਮੇਰੇ ਤਾਂ ਆਪ ਮਨ ਚ ਲੱਡੂ ਫੁੱਟਣ ਲੱਗ ਰਹੇ ਨੇ। ਲੈ ਕਰ, ਮੈਂ ਟੇਚੀ ਸਾਂਭਣੀ।
ਹੈਂ। ਨੀ ਮਾਂ, ਇੱਕ ਗੱਲ ਤਾਂ ਹੈ, ਹੈ ਤੂੰ ਵੱਢਣ ਜੋਗੀ ਹੈ ਪੂਰੀ, ਦਿਮਾਗ ਤਾਂ ਤੈਨੇ ਉਹਦੀ ਲਾ ਲਿਆ।
ਚੁੱਪ ਕਰ ਜਾ, ਲੈ ਕਰਦਾ ਇੰਤਜ਼ਾਮ ਫਿਰ, ਚੱਲ ਬਾਹਰ।
ਹਾਂ ਬਾਬਾ, ਬਾਰ ਠੀਕ ਹੈ ਨਾ।
ਠੀਕ ਆ, ਸੱਕ ਨਾ ਹੋਣ ਦੇਈ।
ਹਾਏ ਹਾਏ, ਸ਼ੁਕਰ ਜਾਕਰ ਤਾਂ ਮੇਰੇ ਨਾਲ ਮਿਲ ਗਿਆ। ਉਹ ਚੱਕਦੇ ਆ ਇਹਦਾ ਚੌਂਕਾ ਆ ਸਾਰਾ ਸਿਉਣਾ, ਸਾਰੇ ਸੂਟ ਸਾਟ ਮੇਰੇ ਲਾਜ਼ਮੀ। ਪ੍ਰੀਤ, ਬੈਠੀ ਹੋ, ਖੜੀ ਹੋ।
ਹਾਂ ਮੰਮੀ। ਕਿਉਂ?
ਐਂ ਕਰ ਪੁੱਤ, ਮਾਸਾ ਤਾਂ ਪ੍ਰਾਹੁਣਾ ਆਇਆਗਾ ਹੈ, ਤੂੰ ਐਂ ਕਰ, ਮੈਂ ਬਣਾਉਣੀ ਆ ਚਾਹ। ਚਾਹ ਮਿੱਠਾ ਪਾਤਾ?
ਹਾਂ ਮੰਮੀ, ਚਾਹ ਤਾਂ ਬਸ ਬਣੀ ਪਈ ਹੈਗੀ, ਥੋੜੀ ਰਝਾਉਣ ਲੱਗ ਰਹੀ ਸੀ।
ਅੱਛਾ ਅੱਛਾ, ਕੋਈ ਗੱਲ ਨਹੀਂ ਪੁੱਤ, ਤੂੰ ਨਾ ਦੁਕਾਨ ਤੇ ਜਾ, ਨਾਲੇ ਤਾਂ ਵਧੀਆ ਬਿਸਕੁਟ ਲੈ ਆਈ, ਨਾਲੇ ਭੁਜੀਆ ਲੈ ਆਈ।
ਬਿਸਕੁਟ ਤਾਂ ਘਰੇ ਪਏ ਨੇ ਮੰਮੀ।
ਓਹੋ, ਭੁਜੀਆ ਲੈ ਕੇ ਆਈ, ਉਹ ਕਿਹੜੇ ਕਰੀਮ ਜਿਹੇ ਵਾਲੇ ਹੁੰਦੇ ਨੇ ਬਿਸਕੁਟ, ਉਹ ਲੈ ਕੇ ਆਈ। ਠੀਕ ਆ?
ਠੀਕ ਹੈ ਮੰਮੀ, ਲੈ ਆਉਣੀ ਆ।
ਹਾਂ, ਟਕਿਆਈ ਨਾਲ ਜਾਈ, ਟਕਿਆਈ ਨਾਲ ਆਈ, ਮੈਨੂੰ ਪਤਾ ਤੂੰ ਅੱਡੀ ਟੱਪਾ ਕਰਦੀ ਜਾਵੇਂਗੀ, ਚੌਏ ਜ਼ਿਆਦੇ ਹੋ ਰਿਹਾ ਤੈਨੂੰ। ਚੰਗਾ,
ਕਿੰਨੇ ਟਾਈਮ ਬਾਅਦ ਤਾਂ ਆਏ ਨੇ ਮੰਮੀ ਇਹ।
ਹਾਂ ਕੋਈ ਨਾ, ਟਕਿਆਈ ਨਾਲ ਆ ਜੀ ਪੁੱਤ, ਐਨੇ ਮੈਂ ਚਾਹ ਚੂ ਬਾਲ ਦਿਆਂ। ਠੀਕ ਆ, ਜਾ ਮੇਰਾ ਪੁੱਤ। ਦੇਖਦਾ ਕੀ ਆ ਮੇਰੇ ਸ਼ੇਰ ਪੁੱਤ, ਇੱਕ ਵਾਰੀ ਚ ਨਾ ਗਾਟਾ ਤਾਰ ਦੇ, ਕਰਦੇ ਕੰਮ।